ਸਰ ਹਾਂ ਸਰ, ਸਤਿ ਸ਼੍ਰੀ ਅਕਾਲ ਜੀ। ਹੋਰ ਸਰ, ਠੀਕ ਠਾਕ ਹੋ ਜੀ?
ਬਿਲਕੁਲ ਠੀਕ।
ਹਾਂ ਸਰ, ਬਾਹਰ ਵਿਰੋਧ ਬਹੁਤ ਹੋ ਰਿਹਾ ਜੀ, ਕੀ ਕਹਿਣਾ ਚਾਹੋਗੇ?
ਇਹ ਤਾਂ ਵਿਚਾਰੇ ਆਪਣੇ ਕਿਸਾਨ ਵੀਰ ਹੈ, ਕੋਈ ਗੱਲ ਨਹੀਂ, ਇਹਨਾਂ ਨਾਲ ਬਹਿ ਕੇ ਗੱਲ ਕਰ ਲਾਂਗੇ।
ਕਹਿੰਦੇ ਸਾਡੇ ਮਨਾਂ ਦੇ ਵਿੱਚ ਗ- ਗੁੱਸਾ ਗਿਲਾ ਹੈ, ਕਹਿੰਦੇ ਰਿੰਕੂ ਪਾਰਟੀ ਛੱਡ ਕੇ ਗਏ ਤਾਂ ਉਸ ਦਾ ਵੀ ਸਾਨੂੰ ਗਿਲਾ ਹੈ।
ਉਹ ਨਹੀਂ, ਇਹਨਾਂ ਨੇ ਮੇਰੇ ਨਾਲ ਕਾਹਦਾ ਗਿਲਾ ਕਰਨਾ, ਇਹਨਾਂ ਨੇ ਕਾਹਦਾ ਗਿਲਾ? ਕਿਸਾਨ ਪਾਰਟੀ ਹੈ ਤੇ ਆਪ ਇਲੈਕਸ਼ਨ ਲੜਦੇ ਸੀ ਵਿਚਾਰੇ।
ਇਹ ਸਰ, ਇੱਕ ਹੋਰ ਗੱਲ ਹੈ, ਕਹਿੰਦੇ ਕਿ ਸਾਡੇ ਨਾਲ ਗੱਲਬਾਤ ਹੀ ਕਰ ਲੈਂਦੇ ਥੋੜੀ।
ਗੱਲਬਾਤ ਕਰਾਂਗੇ, ਸੁਖਾਵੇਂ ਮਾਹੌਲ 'ਚ ਬਹਿ ਕੇ ਕਰਾਂਗੇ, ਇਦਾਂ ਗਰਮੀ ਗਰਮੀ
ਯਾਨੀ ਕਿ ਕਹਿ ਸਕਦੇ ਕਿ ਗੱਲਬਾਤ ਜ਼ਰੂਰ ਹੋਊਗੀ।
ਜ਼ਰੂਰ ਕਰਾਂਗੇ, ਜ਼ਰੂਰ ਕਰਾਂਗੇ, ਆਪਣੇ ਵੀਰ ਆਪਣੇ ਭਰਾ ਆ, ਗੱਲ ਜ਼ਰੂਰ ਕਰਾਂਗੇ।
ਤਾਂ ਤਾਂ ਸੁਸ਼ੀਲ ਰਿੰਕੂ ਸੇਤੀਆ ਰੈਸਟੋਰੈਂਟ ਦੇ ਵਿੱਚ ਜੋ ਇੱਕ ਮੀਟਿੰਗ ਸੀ, ਉਸ ਦੇ ਲਈ ਪਹੁੰਚੇ ਹੋਏ ਹੈ। ਤਾਂ ਉਸ ਤੋਂ ਬਾਅਦ ਕਿਸਾਨਾਂ ਦੇ ਵਿੱਚ ਭਾਰੀ ਰੋਸ ਹੈ, ਮੁਰਦਾਬਾਦ ਦੇ ਨਾਅਰੇ ਲੱਗ ਰਿਹਾ ਹੈ ਤੇ ਪੁਲਿਸ ਪੂਰੀ ਤਰ੍ਹਾਂ ਮੁਸਤੈਦ ਹੋਈ ਹੋਈ ਹੈ। ਸਾਹਮਣੇ ਤੁਸੀਂ ਤਸਵੀਰਾਂ ਦੇਖ ਸਕਦੇ ਹੋ। ਤਾਂ ਕੁਝ ਦੇਰ ਬਾਅਦ ਅ, ਕਿਸਾਨਾਂ ਦੀ ਗੱਲ ਹੋਈ ਕਿ ਅਸੀਂ ਸੁਸ਼ੀਲ ਰਿੰਕੂ ਦੇ ਨਾਲ ਗੱਲਬਾਤ ਕਰਨੀ ਚਾਹਾਂਗੇ, ਪਰ ਉਹ ਕਹਿੰਦੇ ਕਿ ਸਾਨੂੰ ਲੇਟ ਹੋ ਗਿਆ, ਹੁਣ ਅਸੀਂ ਗੱਲਬਾਤ ਨਹੀਂ ਕਰਨੀ। ਤਾਂ ਸਾਹਮਣੇ ਸੁਸ਼ੀਲ ਰਿੰਕੂ ਦੀ ਗੱਡੀ ਹੈ, ਇਹ ਗੇਟ ਖੋਲ੍ਹ ਦਿੱਤਾ ਗਿਆ ਹੈ। ਇਹ ਦਰਵਾਜ਼ਾ ਗੇਟ ਖੋਲ੍ਹ ਦਿੱਤਾ ਗਿਆ ਹੈ। ਹੁਣ ਸੁਸ਼ੀਲ ਰਿੰਕੂ ਦੀ ਗੱਡੀ ਬਾਹਰ ਆਵੇਗੀ। ਬਾਹਰ ਆਉਣ ਤੋਂ ਬਾਅਦ ਕਿਸਾਨ ਕਿੰਨਾ ਵਿਰੋਧ ਕਰਦੇ ਆ, ਉਹ ਵੀ ਤਸਵੀਰ ਦਿਖਾਵਾਂਗੇ। ਪਰ ਸੁਸ਼ੀਲ ਰਿੰਕੂ ਮੁਰਦਾਬਾਦ ਦੇ ਨਾਅਰੇ ਲਗਾਤਾਰ ਜਾਰੀ ਹੈ। ਤਾਂ ਸਾਹਮਣੇ ਤਸਵੀਰ ਦੇਖ ਲਓ, ਜੋ ਕਿਸਾਨ ਨੇ ਲਗਾਤਾਰ ਹੱਥਾਂ ਵਿੱਚ ਤਖਤੀਆਂ, ਝੰਡੇ ਫੜੇ ਹੋਏ, ਕਾਲੇ ਝੰਡੇ ਅਤੇ ਹੋਰ ਵੱਖ-ਵੱਖ ਜਥੇਬੰਦੀਆਂ ਦੇ ਝੰਡੇ ਫੜੇ ਹੋਏ ਲਗਾਤਾਰ ਵਿਰੋਧ ਕਰ ਰਿਹਾ ਹੈ। ਤਾਂ ਜਿਵੇਂ ਹੀ ਸੁਸ਼ੀਲ ਰਿੰਕੂ ਦੀ ਕਹਿੰਦੇ ਗੱਡੀ ਆਵੇਗੀ, ਜਿਸ ਤਰ੍ਹਾਂ ਜਦੋਂ ਅੰਦਰ ਗ- ਗ- ਗੱਡੀ ਗਈ ਹੈ ਉਦੋਂ ਵੀ ਨਾਅਰੇਬਾਜ਼ੀ ਹੋਈ ਸੀ, ਤਾਂ ਹੁਣ ਫਿਰ ਨਾਅਰੇਬਾਜ਼ੀ ਹੋਵੇਗੀ ਔਰ ਲਗਾਤਾਰ ਅਸੀਂ ਸੁਸ਼ੀਲ ਰਿੰਕੂ ਦਾ ਵਿਰੋਧ ਕਰਾਂਗੇ। ਤਾਂ ਆਪਣੇ ਆਪ 'ਚ ਇੱਕ ਵੱਡੀ ਖਬਰ, ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਜੋ ਸਟਾਰਟਿੰਗ ਦੇ ਵਿੱਚ ਬੈਰੀਕੇਡ ਸੀਗੇ, ਉਦੋਂ ਤੋੜ ਕੇ ਅੱਗੇ ਕਿਸਾਨ ਵਧੇ ਸੀ। ਤਾਂ ਹੁਣ ਸੁਸ਼ੀਲ ਰਿੰਕੂ ਦੀ ਜੋ ਗੱਡੀ ਸੀ, ਸਾਹਮਣੇ ਗੱਡੀ ਹੈ, ਤਾਂ ਉਹ ਗੱਡੀ ਦੇ ਵਿੱਚ ਤਾਂ ਉਸ ਗੱਡੀ ਦੇ ਵਿੱਚ ਸੁਸ਼ੀਲ ਰਿੰਕੂ ਤਕਰੀਬਨ ਬੈਠਣ ਦੀ ਤਿਆਰੀ ਦੇ ਵਿੱਚ ਹੈ। ਸਾਹਮਣੇ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਸੁਸ਼ੀਲ ਰਿੰਕੂ ਹੁਣ ਗੱਡੀ ਦੇ ਵਿੱਚ ਬੈਠ ਚੁੱਕੇ ਆ। ਸੁਸ਼ੀਲ ਰਿੰਕੂ ਗੱਡੀ ਦੇ ਵਿੱਚ ਬੈਠ ਚੁੱਕੇ ਆ ਤੇ ਨਾਲ ਉਹਨਾਂ ਦਾ ਇੱਕ ਵੱਡਾ ਕਾਫਲਾ ਹੈ, ਵੱਡਾ ਕਾਫਲਾ ਹੈ। ਮਹਿਤਪੁਰ ਤੋਂ ਡਾਕਟਰ ਅਮਰਜੀਤ ਥਿੰਦ ਉਹਨਾਂ ਦੇ ਨਾਲ ਹੈ, ਹੋਰ ਵੀ ਲੀਡਰਸ਼ਿਪ ਨਾਲ ਹੈ। ਤਾਂ ਇਹ ਤਸਵੀਰ ਹੁਣ ਬਾਹਰ ਜਾ ਕੇ ਕੀ ਹੁੰਦੀ ਹੈ, ਕਿ ਬਾਹਰ ਜਾ ਕੇ ਕਿਸ ਤਰ੍ਹਾਂ ਵਿਰੋਧ ਹੁੰਦਾ ਹੈ, ਉਹ ਵੀ ਤਸਵੀਰ ਲਗਾਤਾਰ ਇਸੇ ਤਰ੍ਹਾਂ ਤੁਹਾਡੇ ਨਾਲ ਅਸੀਂ ਅ, ਸਾਂਝੀ ਕਰ ਰਹੇ ਹਾਂ। ਤਾਂ ਆਪਣੇ ਆਪ 'ਚ ਕੁਝ ਚਿੰਤਾਜਨਕ ਵੀ ਤਸਵੀਰਾਂ ਨੇ, ਕਿਉਂਕਿ ਕਿਸਾਨ ਸਵੇਰੇ ਤੋਂ ਲੈ ਕੇ ਧੁੱਪ ਦੇ ਵਿੱਚ ਬੈਠੇ, ਧੁੱਪ ਬਹੁਤ ਜ਼ਿਆਦਾ ਸੀ। ਤਾਂ ਇਹ ਹੁਣ ਦੂਜੀ ਤਸਵੀਰ ਹੈ, ਸੁਸ਼ੀਲ ਰਿੰਕੂ ਗੱਡੀ ਦੇ ਵਿੱਚ ਹੁਣ ਬੈ- ਬੈਠ ਚੁੱਕਿਆ ਹੈ ਔਰ ਬ- ਬਾਹਰ ਆਉਣ ਦੀ ਹੁਣ ਤਿਆਰੀ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਸੁਸ਼ੀਲ ਰਿੰਕੂ ਜੋ ਕਿ ਪਹਿਲਾਂ ਆਮ ਆਦਮੀ ਪਾਰਟੀ ਸੀ ਤੇ ਹੁਣ ਬੀਜੇਪੀ ਦਾ ਹਿੱਸਾ ਹੈ, ਹੁਣ ਭਾਰਤੀ ਜਨਤਾ ਪਾਰਟੀ ਦਾ ਉਹ ਹਿੱਸਾ ਨੇ ਸੁਸ਼ੀਲ ਰਿੰਕੂ ਜੀ। ਤਾਂ ਹੁਣ ਇਹ ਤਸਵੀਰ ਤੁਸੀਂ ਦੇਖ ਸਕਦੇ ਹੋ, ਇਹ ਤਸਵੀਰ ਸੁਸ਼ੀਲ ਰਿੰਕੂ ਸਾਹਮਣੇ ਤੁਸੀਂ ਦੇਖ ਸਕਦੇ ਹੋ ਸੁਸ਼ੀਲ ਰਿੰਕੂ ਜੀ ਤਸਵੀਰ ਸਾਹਮਣੇ, ਤਾਂ ਆਪਣੇ ਸ਼ਾਇਦ ਗੱਲਬਾਤ ਕਰ ਰਹੇ ਹੋਣਗੇ ਆਪਣੇ ਜੋ ਕਾਰੀਕਰਤਾ ਨੇ ਜਾਂ ਫਿਰ ਹੋਰ ਨੁਮਾਇੰਦੇ ਨੇ, ਤਾਂ ਗੱਲਬਾਤ ਕਰਨ ਦੀ ਆਪਾਂ ਕੋਸ਼ਿਸ਼ ਕਰਦੇ ਹਾਂ, ਸ਼ਾਇਦ ਗੱਲਬਾਤ ਹੋ ਪਾਏ। ਅਸਰ ਗੱਲ ਗੱਲ ਸਰ ਕਰਨ ਕਰਨ ਹਾਂਜੀ ਸਰ, ਇੱਕ ਮਿੰਟ ਸਰ। ਸਰ ਹਾਂ ਸਰ, ਸਤਿ ਸ਼੍ਰੀ ਅਕਾਲ ਜੀ। ਹੋਰ ਸਰ ਠੀਕ ਠਾਕ ਹੋ ਜੀ?
ਬਿਲਕੁਲ ਠੀਕ ਹੈ।
ਹਾਂ ਸਰ, ਬਾਹਰ ਵਿਰੋਧ ਬਹੁਤ ਹੋ ਰਿਹਾ ਜੀ, ਕੀ ਕਹਿਣਾ ਚਾਹੋਗੇ?
ਇਹ ਤਾਂ ਵਿਚਾਰੇ ਆਪਣੇ ਕਿਸਾਨ ਵੀਰ ਆ, ਕੋਈ ਗੱਲ ਨਹੀਂ, ਇਹਨਾਂ ਨਾਲ ਬਹਿ ਕੇ ਗੱਲ ਕਰ ਲਾਂਗੇ।
ਕਹਿੰਦੇ ਸਾਡੇ ਮਨਾਂ ਦੇ ਵਿੱਚ ਗੁੱਸਾ ਗਿਲਾ ਹੈ, ਕਹਿੰਦੇ ਰਿੰਕੂ ਪਾਰਟੀ ਛੱਡ ਕੇ ਗਏ ਉਸ ਦਾ ਵੀ ਸਾਨੂੰ ਗਿਲਾ ਹੈ।
ਨਹੀਂ, ਇਹਨਾਂ ਨੇ ਮੇਰੇ ਨਾਲ ਕਾਹਦਾ ਗਿਲਾ ਕਰਨਾ, ਇਹਨਾਂ ਨੇ ਕਾਹਦਾ ਗਿਲਾ? ਕਿਸਾਨ ਪਾਰਟੀ ਹੈ ਤੇ ਆਪ ਇਲੈਕਸ਼ਨ ਲੜਦੇ ਸੀ ਵਿਚਾਰੇ।
ਇਹ ਸਰ ਇੱਕ ਹੋਰ ਗੱਲ ਹੈ, ਕਹਿੰਦੇ ਕਿ ਸਾਡੇ ਨਾਲ ਗੱਲਬਾਤ ਹੀ ਕਰ ਲੈਂਦੇ ਥੋੜੀ।
ਗੱਲਬਾਤ ਕਰਾਂਗੇ, ਸੁਖਾਵੇਂ ਮਾਹੌਲ 'ਚ ਬਹਿ ਕੇ ਕਰਾਂਗੇ, ਇਦਾਂ ਗਰਮੀ ਗਰਮੀ ਦੇ ਵਿੱਚ ਗੱਲ ਠੀਕ ਨਹੀਂ।
ਯਾਨੀ ਕਿ ਕਹਿ ਸਕਦੇ ਕਿ ਗੱਲਬਾਤ ਜ਼ਰੂਰ ਹੋਊਗੀ।
ਜ਼ਰੂਰ ਕਰਾਂਗੇ, ਜ਼ਰੂਰ ਕਰਾਂਗੇ, ਆਪਣੇ ਵੀਰ ਆਪਣੇ ਭਰਾ ਆ, ਗੱਲ ਜ਼ਰੂਰ ਕਰਾਂਗੇ।
ਤਾਂ ਇਹ ਸੁਸ਼ੀਲ ਰਿੰਕੂ ਜੀ ਕਹਿੰਦੇ ਕਿ ਗੱਲਬਾਤ ਜ਼ਰੂਰ ਹੋਏਗੀ, ਸਮਾਂ ਵਾਜਬ ਨਹੀਂ ਹੈ, ਸਮਾਂ ਠੀਕ ਨਹੀਂ ਹੈ, ਸਮਾਂ ਆਊਗਾ ਤਾਂ ਸਹੀ ਤੇ ਸੁਖਾਵੇਂ ਮਾਹੌਲ ਦੇ ਵਿੱਚ ਗੱਲਬਾਤ ਕੀਤੀ ਜਾਵੇਗੀ। ਪਰ ਇਹ ਸੁਸ਼ੀਲ ਰਿੰਕੂ ਦੀ ਗੱਡੀ ਹੈ, ਕਿੰਨੇ ਕੁ ਸਵਾਲ ਪੁੱਛਿਆ ਉਹਨਾਂ ਨੇ ਜਵਾਬ ਦੇ ਦਿੱਤਾ, ਤੇ ਨਾਲ ਲੀਡਰਸ਼ਿਪ ਬੈਠੀ ਹੈ, ਨਾਲ ਡਾਕਟਰ ਅਮਰਜੀਤ ਥਿੰਦ ਵੀ ਬੈਠੇ ਜਿਨ੍ਹਾਂ ਦਾ ਭਾਰੀ ਵਿਰੋਧ ਹੋਇਆ ਸੀ। ਡਾਕਟਰ ਅਮਰਜੀਤ ਥਿੰਦ ਮੁਰਦਾਬਾਦ ਦੇ ਨਾਅਰੇ ਵੀ ਲੱਗੇ ਸੀ। ਤਾਂ ਸਾਹਮਣੇ ਗੱਡੀ ਸੁਸ਼ੀਲ ਰਿੰਕੂ ਦੀ ਹੈ, ਤਾਂ ਹੁਣ ਇਹ ਗੱਡੀ ਜਾ ਰਹੀ ਹੈ, ਕਿਹੜੀ ਸਾਈਡ ਤੋਂ ਆਈ ਸੀ ਦੂਸਰੀ ਸਾਈਡ ਜਾ ਰਹੀ ਹੈ ਗੱਡੀ। ਤੇ ਫਿਰ ਇੱਕ ਵਾਰੀ ਫਿਰ ਇੱਕ ਵਾਰ ਵਿਰੋਧ ਹੋਇਆ, ਫਿਰ ਇੱਕ ਵਾਰੀ ਝੰਡਿਆਂ ਦੇ ਕਾਲੇ ਦਿਖਾ ਕੇ ਫਿਰ ਇੱਕ ਵਾਰ ਵਿਰੋਧ ਹੋਇਆ। ਤੇ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਲਾਈਵ ਸਿੱਧੀਆਂ ਤਸਵੀਰਾਂ, ਵੱਡੀਆਂ ਤਸਵੀਰਾਂ ਤੁਹਾਡੇ ਸਾਹਮਣੇ ਸਕਰੀਨ ਤੇ ਲਗਾਤਾਰ ਤੁਹਾਡੇ ਤੱਕ ਪਹੁੰਚਾ ਰਿਹਾ। ਤਾਂ ਪੂਰੀ ਲੀਡਰਸ਼ਿਪ ਬੀਜੇਪੀ ਦੀ ਇੱਕ ਵਾਰ ਫੇਰ ਇੱਥੇ ਚੱਲ ਗਈ ਹੈ ਤੇ ਕਿਸਾਨ ਆਗੂ ਜੋ ਕਿਸਾਨ ਆਗੂ ਹੈ ਉਹ ਵੀ ਖੜਿਆ ਹੈ। ਤਾਂ ਕਿਸਾਨ ਆਗੂਆਂ ਦੇ ਨਾਲ ਗੱਲਬਾਤ ਇੱਕ ਵਾਰ ਕਰਦੇ ਆ ਵੀ ਉਹਨਾਂ ਦਾ ਕੀ ਕਹਿਣਾ ਇਸ ਬਾਰੇ। ਰਿੰਕੂ ਸਾਹਿਬ ਤਾਂ ਮਿਲ ਕੇ ਵੀ ਨਹੀਂ ਗਏ, ਸ਼ੀਸ਼ਾ ਤੱਕ ਨਹੀਂ ਖੋਲ੍ਹਿਆ ਉਹਨਾਂ ਨੇ। ਤਾਂ ਇੱਕ ਬੜੀ ਵੱਡੀ ਆਪਣੇ ਮੁੱਦੇ ਦੇ ਚਮਚੇ ਮੁਰਦਾਬਾਦ ਦਾ ਸੁੱਖ ਨੇ। ਸੁੱਖ ਸਾਹਿਬ, ਰਿੰਕੂ ਚਲੇ ਗਿਆ, ਮੈਂ ਉਹਨਾਂ ਨੂੰ ਪੁੱਛਿਆ ਕਿ ਕਿਸਾਨ ਤੋਂ ਨਾਲ ਗੱਲਬਾਤ ਕਰਨੀ ਚਾਹੁੰਦੇ ਸੀਗੇ, ਤੁਸੀਂ ਤਾਂ ਗੱਡੀ ਵਿੱਚੋਂ ਨਹੀਂ ਉਤਰੇ। ਕਹਿੰਦੇ ਕੋਈ ਸੁਖਾਵਾਂ ਮਾਹੌਲ ਆਊਗਾ ਤੇ ਉਦੋਂ ਗੱਲਬਾਤ ਕਰਾਂਗੇ।
ਨਾ ਮਾਹੌਲ ਸੁਖਾਵਾਂ ਹੀ ਸੀ। ਅਸੀਂ ਸਵੇਰ ਤੋਂ ਹੀ ਐਸਪੀ ਸਾਹਿਬ ਨੂੰ ਕਹਿਤਾ ਸੀਗਾ ਕਿ ਅਸੀਂ ਸ਼ਾਂਤਮਈ ਤਰੀਕੇ ਨਾਲ ਉਹਨਾਂ ਨਾਲ ਗੱਲ ਕਰਾਂਗੇ ਅਤੇ ਉਹਨਾਂ ਨੇ ਕਿਹਾ ਸੀ ਬਿਲਕੁਲ ਅਸੀਂ ਸ਼ਾਂਤਮਈ ਤਰੀਕੇ ਨਾਲ ਤੁਹਾਡੀ ਗੱਲ ਕਰਵਾਵਾਂਗੇ। ਜਥੇਬੰਦੀਆਂ ਨੇ ਕਿਹਾ ਸੀ ਕਿ ਦਸ ਬੰਦੇ ਅਸੀਂ ਦਸਾਂ ਜਥੇਬੰਦੀਆਂ ਦੇ ਇੱਕ ਇੱਕ ਬੰਦਾ ਦੇਵਾਂਗੇ ਜਿਹੜੇ ਬੈਠ ਕੇ ਗੱਲ ਕਰਨਗੇ, ਤੇ ਇਹਨਾਂ ਨੇ ਕਿਹਾ ਸੀ ਵੀ ਠੀਕ ਆ। ਉਸ ਤੋਂ ਬਾਅਦ ਜਦੋਂ ਰਿੰਕੂ ਆ ਗਿਆ, ਉਹਨਾਂ ਨੇ ਅੰਦਰ ਵੜ ਕੇ ਕੁੰਡਾ ਮਾਰ ਲਿਆ ਅਤੇ ਇਹ ਕਹਿਤਾ ਕਿ ਕਿਸਾਨ ਜਥੇਬੰਦੀਆਂ ਨਾਲ ਗੱਲ ਨਹੀਂ ਕਰਨਾ ਚਾਹੁੰਦੇ ਹੋ। ਇਸ ਕਰਕੇ ਅਸੀਂ ਇੱਥੇ ਡਟਵਾਂ ਵਿਰੋਧ ਕੀਤਾ ਅੱਜ ਤੇ ਸਦਾ ਕਰਦੇ ਹੀ ਰਵਾਂਗੇ। ਇਹ ਨਹੀਂ ਕਿ ਅੱਜ ਇਹ ਸੇਤੀਆ ਪੈਲਸ ਵਿੱਚ ਆਇਆ ਸੀ।